ਨੀਤੀ ਆਯੋਗ ਦੇ ਸੰਪੂਰਨਤਾ ਅਭਿਆਨ ਤਹਿਤ ਮੋਗਾ ਜ਼ਿਲ੍ਹੇ ਦੇ ਬਲਾਕ ਨਿਹਾਲ ਸਿੰਘ ਵਾਲਾ ਵਿੱਚ ਵਿਸ਼ੇਸ਼ ਗਤੀਵਿਧੀਆਂ ਕਰਵਾਈਆਂ ਗਈਆਂ। ਕੇਂਦਰ ਵੱਲੋਂ ਮੋਗਾ ਜ਼ਿਲ੍ਹੇ ਨੂੰ ਅਭਿਲਾਸ਼ੀ ਜ਼ਿਲ੍ਹਾ ਅਤੇ ਨਿਹਾਲ ਸਿੰਘ ਵਾਲਾ ਨੂੰ ਅਭਿਲਾਸ਼ੀ ਬਲਾਕ ਐਲਾਨਿਆ ਗਿਆ ਸੀ। ਨਿਹਾਲ ਸਿੰਘ ਵਾਲਾ ਵਿਖੇ ਸੰਪੂਰਨਤਾ ਅਭਿਆਨ ਦੀ ਸ਼ੁਰੂਆਤ ਮੌਕੇ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਸਕੂਲੀ ਵਿਦਿਆਰਥੀਆਂ ਦੇ ਸਹਿਯੋਗ ਨਾਲ ਪ੍ਰਭਾਤ ਫੇਰੀ ਕੱਢੀ ਗਈ। ਇਸ ਮੌਕੇ ਵਿਦਿਆਰਥੀਆਂ ਨੇ ਇੱਕ ਨੁੱਕੜ ਨਾਟਕ ਰਾਹੀਂ ਕਈ ਅਹਿਮ ਸਮਾਜਿਕ ਸੁਨੇਹੇ ਦਿੱਤੇ। ਇਸ ਤੋਂ ਇਲਾਵਾ ਸਮਾਜਿਕ ਸੁਰੱਖਿਆ ਅਤੇ ਮਹਿਲਾ ਅਤੇ ਬਾਲ ਵਿਕਾਸ ਮਹਿਕਮੇ ਨੇ ਪੌਸ਼ਟਿਕ ਅਤੇ ਪੂਰਨ ਆਹਾਰ ਦੇ ਸਰੋਤਾਂ ਪ੍ਰਤੀ ਜਾਗਰੂਕ ਕਰਦੀਆਂ ਪ੍ਰਦਰਸ਼ਨੀਆਂ ਵੀ ਲਗਾਈਆਂ। ਨਾਇਬ ਤਹਿਸੀਲਦਾਰ ਗੁਰਪ੍ਰੀਤ ਕੌਰ ਨੇ ਦੱਸਿਆ ਕਿ ਸੰਪੂਰਨਤਾ ਅਭਿਆਨ ਤਹਿਤ ਟੀਚਿਆਂ ਨੂੰ ਪੂਰਾ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ।
ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ ਦੇ ਵਿੱਚ ਅਸੀਂ ਅੱਜ ਇਹ ਸੰਪੂਰਨਤਾ ਅਭਿਆਨ ਜਿਹੜਾ ਇੱਥੇ ਇੱਕ ਆਰਗੇਨਾਈਜ਼ ਕੀਤਾ ਹੈ। ਉਹਦੇ ਵਿੱਚ ਸਾਡੇ ਜਿੱਦਾਂ ਖੇਤੀਬਾੜੀ ਡਿਪਾਰਟਮੈਂਟ ਹੈ, ਬਾਲ ਵਿਕਾਸ ਡਿਪਾਰਟਮੈਂਟ ਹੈ, BDO ਸਾਹਿਬ ਤਾਂ ਚਲੋ ਮੇਨ ਇਹਨਾਂ ਦੇ ਨੋਡਲ ਅਫੀਸਰ ਨੇ, ਇਹਨਾਂ ਦਾ ਡਿਪਾਰਟਮੈਂਟ ਆ ਗਿਆ, ਤਾਂ ਸੋਇਲ ਦਾ ਜਿਹੜਾ ਸੀ ਉਹ ਟੈਸਟਿੰਗ ਵਗੈਰਾ ਜਿਹੜਾ ਕਰ ਰਿਹਾ ਉਹ ਐਗਰੀਕਲਚਰ ਡਿਪਾਰਟਮੈਂਟ ਆ ਗਿਆ। ਉਹਨਾਂ ਵੱਲੋਂ ਸਾਰਿਆਂ ਵੱਲੋਂ ਅੱਜ ਇੱਥੇ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ ਲੋਕਾਂ ਨੂੰ।
ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦੇਵੀ ਪ੍ਰਸਾਦ ਨੇ ਦੱਸਿਆ ਕਿ ਨੀਤੀ ਆਯੋਗ ਵੱਲੋਂ ਦਿੱਤੇ ਗਏ ਟੀਚਿਆਂ ਨੂੰ ਪੂਰਾ ਕਰਨ ਲਈ ਸੰਕਲਪ ਹਫ਼ਤਾ ਵੀ ਬਣਾਇਆ ਗਿਆ ਤੇ ਅਧਿਆਪਕਾਂ ਵੱਲੋਂ ਸਿਖਲਾਈ ਸਮੱਗਰੀ ਵਿਸ਼ੇਸ਼ ਤੌਰ ਤੇ ਤਿਆਰ ਕੀਤੀ ਗਈ।
ਬਲਾਕ ਨਿਹਾਲ ਸਿੰਘ ਵਾਲਾ ਨੂੰ ਨੀਤੀ ਆਯੋਗ ਵੱਲੋਂ ਐਸਪੀਰੇਸ਼ਨਲ ਬਲਾਕ ਘੋਸ਼ਿਤ ਕੀਤਾ ਗਿਆ ਸੀਗਾ ਔਰ ਉਸ ਤਹਿਤ ਜਿਹੜੀ ਅਸੀਂ ਸਕੂਲਾਂ ਦੇ ਵਿੱਚ ਬੈਸਟ ਪ੍ਰੈਕਟਿਸ ਕਰਵਾਉਣ ਲਈ ਸੰਕਲਪ ਸਪਤਾਹ ਵੀ ਮਨਾਇਆ ਸੀ। ਇਸ ਤੋਂ ਬਾਅਦ ਅਸੀਂ ਸੀਮਿਤ ਸਾਧਨਾਂ ਨਾਲ ਆਪਣੇ ਬਲਾਕ ਨੂੰ ਅੱਗੇ ਲਿਜਾਣ ਲਈ ਬਹੁਤ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੇ ਹਾਂ। ਜਿੰਨੇ ਵੀ ਮੇਰੇ ਅਧਿਆਪਕ ਹਨ, ਉਹ ਅਲੱਗ-ਅਲੱਗ ਆਪਣੇ ਮਾਡਲ ਬਣਾ ਕੇ, ਆਪਣੇ ਵੇਸਟੇਜ ਚੀਜ਼ਾਂ ਤੋਂ TLM ਆਦਿ ਬਣਾ ਕੇ ਬੱਚਿਆਂ ਨੂੰ ਬੈਸਟ ਪ੍ਰੈਕਟਿਸ ਕਰਾਉਂਦੇ, ਜਿਹਦੇ ਨਾਲ ਬੱਚੇ ਜਲਦੀ ਪਿਕਅਪ ਕਰ ਰਹੇ ਹੈ।
ਬਲਾਕ ਤੇ ਪੰਚਾਇਤ ਅਫਸਰ ਗੁਰਮੀਤ ਸਿੰਘ ਕਾਹਲੋਂ ਨੇ ਕਿਹਾ ਕਿ ਅਭਿਲਾਸ਼ੀ ਬਲਾਕ ਪ੍ਰੋਗਰਾਮ ਤਹਿਤ 40 ਵੱਖ-ਵੱਖ ਸੂਚਕਾਂ ਤੇ ਕੰਮ ਕੀਤਾ ਗਿਆ ਹੈ ਤੇ ਸੰਪੂਰਨਤਾ ਅਭਿਆਨ ਦੇ 6 ਸੂਚਕਾਂ ਤੇ ਲੋੜ ਅਨੁਸਾਰ ਕੰਮ ਕੀਤਾ ਜਾਵੇਗਾ।
ਜੋ ਭਾਰਤ ਸਰਕਾਰ ਵੱਲੋਂ ਨੀਤੀ ਆਯੋਗ ਮਹਿਕਮੇ ਦੀ ਸਹਾਇਤਾ ਦੇ ਨਾਲ ਐਸਪੀਰੇਸ਼ਨ ਬਲਾਕ ਸਾਡਾ ਬਲਾਕ ਨਿਹਾਲ ਸਿੰਘ ਵਾਲਾ ਚੁਣਿਆ ਗਿਆ ਸੀਗਾ। ਹੁਣ ਇਸ ਵੇਲੇ ਜਿਹੜਾ ਹੈਗਾ ਸੰਪੂਰਨਤਾ ਅਭਿਆਨ ਅੱਜ ਦੀ ਤਰੀਕ ਤੋਂ ਸ਼ੁਰੂ ਹੋ ਰਿਹਾ ਐਂਡ ਇਹ 30 ਸਤੰਬਰ ਤੱਕ ਜਿਹੜਾ ਸੰਪੂਰਨਤਾ ਅਭਿਆਨ ਜਿਹੜਾ ਚੱਲੇਗਾ। ਇਸ ਵਿੱਚ 4 ਮਹਿਕਮੇ, 6 ਇੰਡੀਕੇਟਰ ਜਿਹੜੇ ਲਏ ਗਏ ਹੈਗੇ ਆ। ਉਹਨਾਂ ਤੇ ਮਹਿਕਮਿਆਂ ਦੀ ਸਹਿਯੋਗ ਦੇ ਨਾਲ ਇਹਨਾਂ 6 ਇੰਡੀਕੇਟਰ ਦੇ ਵਿੱਚ ਜੇ ਕੋਈ ਲੈਪਸ ਹੈਗਾ ਤੇ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ ਜੀ।